ਸਾਰਿਆਂ ਨੂੰ ਗੁੱਡ ਮਾਰਨਿੰਗ ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਮੈਨੂੰ ਇਹ ਦੇਖ ਕੇ ਤੁਸੀਂ ਵੀ ਠੀਕ ਹੋਵੋਗੇ ਅਸੀਂ ਵੀ ਠੀਕ ਹੁਣ ਲੇਟੇ ਹਨ ਪਤਾ ਹੈ ਇਹ ਵੀ ਗਰਮੀ ਬਹੁਤ ਆ ਅੱਜ ਸਵੇਰੇ ਹੀ ਬੱਦਲ ਆ ਗਿਆ ਸੀਗਾ ਸਾਡੇ ਤਾਂ ਵੈਸੇ ਹਜੇ ਕੋਈ ਮੀਂਹ ਨਹੀਂ ਸੀ ਪਿਆ ਅੱਜ ਜੇ ਪੈ ਰਿਹਾ ਬਹੁਤ ਵਧੀਆ ਮੀਟ ਪੈ ਰਿਹਾ ਸਵੇਰ ਦੇ ਕੰਮਕਾਰ ਅਸੀਂ ਸਾਰੇ ਕਰ ਲਏ मोटर चल दी पता नहीं लगना पाथी आला तसला कितरी कर पाथी आला तसला पैप आप कदिया टैंकी आला इधर हाजजी भी हिंडाजी इधर न कर दो हजे नी बीजी हैगी मंजी इधर कर दो सुके जा?

चलो तू कर 자 발자부터! 너 큰? 망우 아우

ਇਹਨੇ ਦਨ ਚਾਰ ਕੋ ਪਈਆਂ ਨੂੰ ਉੱਥੇ ਪੜ। ਦੇ ਪਿੱਛੇ ਵਰਗਾ ਕੁੰਡੇ ਦੇ। ਰੋਟਾਂ ਵੀ ਹੱਥ ਚ ਹੀ ਆ। ਅੱਗੇ ਤੋਂ ਆਂਦੇ ਪਾਣੀ ਕਿੰਨਾ ਆਉ ਜੋ। ਇੱਕ ਬਾਟੇ ਛੱਡ ਗਿਆ। कुंड साफ़ कर दौ हाँ जी कु साफ कर दो Я на 15 ਸਾਬ ਜੈ ਨੂੰ ਪਾਣੀ ਲਾਤਾ ਦਮਨ ਪਿਆ ਆ ਬੀਂਹੇ ਤੋਂ ਬਖਾਨੇ ਦੇ ਪਾਏ ਤਾਂ ਵਜੇਰਾ ਬਰ ਗਰਮੀ ਪਾਈ ਬੋ ਕੀ ਰਹੇ ਜੀ ਸਨ ਦੇਖਿਆ ਬਹੁਤ ਨਹੀਂ ਕਿ ਉੱਧਰੋਂ ਵੀ ਕੱਢਾਂ ਹੋਰ ਬਹੁਤ ਨਹੀਂ ਉਹ ਉੱਧਰ ਨੂੰ ਤਰਾਂ ਰਹਿਣ ਦੇ ਹਰੂ ਪਰਲੇ ਪਾਸੇ ਘਰ ਦੇ ਖੈਲਾ ਡੱਕੀ ਹਾਂ ਆ ਇਹ ਤਾਂ ਉਹ ਬਈਆਂ ਨੇ ਨਾ ਜੋ ਬਾਦੂ ਨੇ ਉਹ ਦੇ ਬਈਆਂ ਤੇ ਲੈ ਅੱਧੀ ਸੂਰੇ ਲਿਆ ਕੇ ਸੱਟ ਪੁੱਤ ਸਾਰੀਆਂ ਨੂੰ ਆਇ ਨਾ ਨੂੰ ਚੱਕ ਲਿਆ ਇੱਧਰ ਇੱਥੇ ਰੱਖ ਦਿਓ ਗੇ ਚਲੋ ਚੱਕ ਕੇ ਲੈ ਆਓ ਚਲੋ ਚੱਕੋ

ਇਹ ਅਸੀਂ ਸਨ 6 ਰੋਡੀਆਂ ਪਾਹ ਮੂਚੂ ਬੁੱਤ ਪੱਕੀਆਂ ਕੱਢਾ ਖੜਦਾ साला तूड़ी सी कहाँ पे सी है, तूड़ी साला पैनोलासी। और तुम खड़े बैठ कर जा रही हो कि लिप यार।

I'm yeah. yeah. ਲਓ ਜੀ ਜਿਵੇਂ ਕਿ ਤੁਸੀਂ ਦੇਖਿਆ ਅਸੀਂ ਧਾਰਾ ਚੋਲੀਆਂ ਮੈਂ ਰੋਮੀ ਨੇ ਹਰਜੀਤ ਨੇ ਧੂਏ ਕਰਤੇ ਐਂਡ ਹੁਣ ਜਾਨੂੰ ਮੱਛਰੂਗਾ ਜਾਨੂੰ ਤੂੰ ਐਨ ਮਗਜੂਗਾ ਤੇ ਹੁਣ ਹਰਜੀਤ ਗਏ ਨੇ ਕਿਚਨ ਗਾਰਡਨਸ ਮਮੀਆ ਰਸੀਸ ਗਏ ਘੁੰਮਣ ਤੇ ਅੱਜ ਦੇ ਵਲੌਗ ਦੇ ਗੁਰੀ ਕਰਦੇ ਐਂਡਿੰਗ ਮਿਲਦੇ ਆ ਕੱਲੂ ਇੱਕ ਨਵੀਂ ਵੀਡੀਓ ਚ ਤੇ ਸਾਡਾ ਚੈਨਲ ਆ ਪਿੰਡ ਘਟੜਾ ਵਲੌਗਸ ਡੇਲੀ ਰੂਟੀਨਸ ਤੇ ਵਲੌਗ ਹੁੰਦੇ ਨੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ 'ਚ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ